ਹੈਲੋ, ਤੁਸੀਂ ਅੱਜ ਰੋਪੜ 99 ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today 99, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today 99 channel पर। आइए शुरुआत करते हैं आज की मुख्य खबरों से।
ਹਾਂਜੀ, ਨਮਸਕਾਰ ਅਰਜਨ ਜੀ। ਇਹ ਆਪਣੇ ਜੀ ਪੰਜ ਤੁਲਸੀ ਤੁਸੀਂ ਜੋ ਹੈ ਪਿਛਲੇ 15 ਦਿਨ ਤੋਂ ਇਸਤੇਮਾਲ ਕਰ ਰਹੇ ਆ, ਤੇ ਕਿਸ ਤਰ੍ਹਾਂ ਲੱਗੀ ਤੁਹਾਨੂੰ ਤੇ ਕੀ ਸਮੱਸਿਆ ਸੀਗੀ, ਕਿਸ ਤਰ੍ਹਾਂ ਜੋ ਹੈ ਤੁਹਾਨੂੰ ਇਹਦਾ ਅਸਰ ਮਿਲਿਆ ਦੇਖੋ?
ਵਧੀਆ ਵਧੀਆ।
ਕੀ ਸੀਗੀ ਤੁਹਾਨੂੰ ਸਮੱਸਿਆ ਜੀ?
ਸਿਰ ਦਰਦ, ਧੜਕਣ ਲੱਗੀ।
ਠੀਕ ਹੈ ਜੀ।
ਉੱਚੀ ਬੋਲੋ।
ਤੇ ਹੁਣ ਠੀਕ ਹੈ ਜੀ?
ਹੁਣ ਠੀਕ ਹੈ।
ਤੇ ਕੀ ਕਹਿਣਾ ਚਾਹੋਗੇ ਤੁਸੀਂ, ਬਾਕੀ ਲੋਕਾਂ ਨੂੰ ਵੀ ਇਸਤੇਮਾਲ ਕਰਨਾ ਚਾਹੀਦਾ ਇਹਨੂੰ?
ਇਹ ਵਧੀਆ ਚੀਜ਼ ਹੈ, ਵਰਤਣ ਵਾਲੀ ਚੀਜ਼ ਹੈ, ਕੋਈ ਉਹ ਜਿਹੀ ਨਹੀਂ, ਠੀਕ ਹੈ।
Thank you ਜੀ।
ਅੱਛਾ, ਗੱਲ ਸੁਣੋ, ਜਿਹੜੀ ਆਪਣੀ ਇਹ ਦਵਾਈ ਹੈ ਦੋਸਤੋ, ਅੱਜ ਆਪਾਂ ਨਾ ਤੁਹਾਡੇ ਵਾਸਤੇ ਆਯੁਰਵੈਦਿਕ ਦਵਾਈਆਂ ਲੈ ਕੇ ਆਏ ਆ। ਅਸੀਂ ਇਹਨਾਂ ਦੀ ਛਾਣਬੀਣ ਵੀ ਕੀਤੀ ਹੈ ਤੇ ਇਹਦੇ ਸੰਬੰਧ ਵਿੱਚ ਤੁਹਾਡੇ ਨਾਲ ਪੂਰੀ ਅਸੀਂ ਗੱਲਬਾਤ ਕਰਦੇ ਮੜੇ।
Hello hello.
Hello.
अब तक के लिए बस इतना ही। फिर होगी आपसे मुलाकात ऐसी एक और बड़ी खबर के साथ। तब तक के लिए नमस्कार और देखते रहिए सच की आवाज Ropar today 99।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫੇਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar today 99।